ਸਤਿ ਸ਼੍ਰੀ ਅਕਾਲ ਜੀ। ਰਮਨ ਬਹੂ, ਹਜੇ ਤੱਕ ਤੂੰ ਉੱਠੀ ਨਹੀਂ? ਤੈਨੂੰ ਸਵੇਰੇ ਦੱਸਿਆ ਸੀ ਕਿ ਸ਼ਾਮ ਨੂੰ ਮੇਰਾ ਧੀ ਜਵਾਈ ਆ ਰਹੇ ਆ, ਉਹਨਾਂ ਚਾਹ ਪਾਣੀ ਦਾ ਇੰਤਜ਼ਾਮ ਕਰ ਲਵੀਂ। ਉੱਠ, ਤਿੰਨ ਵੱਜ ਗਏ ਆ ਤੇ ਤੂੰ ਖਾ ਪੀ ਕੇ ਸੌਂ ਗਈ ਆ। ਤੈਨੂੰ ਦੁਨੀਆ ਦੀ ਕੋਈ ਖਬਰ ਹੀ ਨਹੀਂ ਆ। ਹੁਣ ਉੱਠ ਤੇ ਵਧੀਆ ਜਿਹਾ ਚਾਹ ਨਾਸ਼ਤਾ ਤਿਆਰ ਕਰ ਲਾ। ਤੇ ਹਾਂ, ਰਾਤ ਦਾ ਖਾਣਾ ਨਾ ਬਣਾਈ, ਉਹ ਸਿਰਫ ਚਾਹ ਹੀ ਪੀਣਗੇ ਤੇ ਰਾਤ ਉਹਨਾਂ ਨੇ ਇੱਕ ਵਿਆਹ ਤੇ ਜਾਣਾ ਆ ਤੇ ਰਾਤ ਦੀ ਰੋਟੀ ਉੱਥੇ ਹੀ ਖਾ ਲੈਣਗੇ। ਇਸ ਲਈ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ, ਸਿਰਫ ਪਕੌੜੇ ਬਣਾ ਲਈਂ। ਰਮਨ ਉੱਠੀ ਤੇ ਹੱਥ ਮੂੰਹ ਧੋ ਕੇ ਰਸੋਈ 'ਚ ਚਲੀ ਗਈ। ਪਿਆਜ਼ ਕੱਟ ਕੇ, ਪਾਲਕ ਕੱਟ ਕੇ ਵੇਸਣ ਘੋਲ ਲਿਆ ਤੇ ਪਕੌੜੇ ਕੱਢਣ ਦੀ ਤਿਆਰੀ ਕਰਨ ਲੱਗੀ ਤਾਂ ਕਿ ਜਦੋਂ ਉਹ ਆਉਣਗੇ ਤਾਂ ਉਹਨਾਂ ਨੂੰ ਗਰਮ ਕਰਕੇ ਦੇ ਦੂੰਗੀ। ਫਿਰ ਉਹਨੇ ਨਾਲ ਸਮੋਸੇ ਵੀ ਬਣਾ ਲਏ ਤੇ ਨਾਲ ਹਰੀ ਚਟਨੀ ਵੀ ਬਣਾ ਲਈ। ਪਾਲਕ ਦੇ ਪਕੌੜੇ ਬਣਾਉਣ ਤੋਂ ਬਾਅਦ ਬਚੇ ਹੋਏ ਆਲੂਆਂ ਨਾਲ ਸਮੋਸੇ ਤਿਆਰ ਕਰ ਲਏ। ਇਹ ਸਭ ਕਰਦਿਆਂ ਕਰਦਿਆਂ ਉਹਨੂੰ ਇੱਕ ਘੰਟਾ ਲੱਗ ਗਿਆ ਸੀ। ਉਦੋਂ ਹੀ ਰਮਨ ਦੀ ਸੱਸ ਰਸੋਈ ਵਿੱਚ ਆਈ ਤੇ ਕਹਿਣ ਲੱਗੀ, ਬਹੂ, ਇਹ ਕੀ ਕੀਤਾ ਤੂੰ? ਤੂੰ ਪਾਲਕ ਦੇ ਪਕੌੜੇ ਬਣਾ ਵੀ ਲਏ, ਕੀ ਉਹਨਾਂ ਨੂੰ ਠੰਡੇ ਪਕੌੜੇ ਖਵਾਏਂਗੀ? ਮੇਰੀ ਤਾਂ ਬੇਇੱਜ਼ਤੀ ਹੋ ਜੂਗੀ। ਤੈਨੂੰ ਪਤਾ ਆ ਕਿ ਮੇਰੀ ਧੀ ਜਵਾਈ ਦੇ ਨਾਲ ਮੇਰੀ ਧੀ ਦਾ ਸੱਸ ਸਹੁਰਾ ਵੀ ਆ ਰਹੇ ਆ। ਠੰਡੇ ਪਕੌੜੇ ਖਵਾ ਕੇ ਮੇਰੀ ਬੇਇੱਜ਼ਤੀ ਕਰਵਾਉਣੀ ਆ? ਮੰਮੀ ਜੀ, ਮੈਂ ਪਹਿਲੀ ਵਾਰ ਪਕੌੜੇ ਨਹੀਂ ਬਣਾਏ, ਪਹਿਲਾਂ ਵੀ ਮੈਂ ਕਈ ਵਾਰ ਪਕੌੜੇ ਬਣਾ ਚੁੱਕੀ ਆ ਤੇ ਜੋ ਵੀ ਖਾਂਦਾ ਆ ਯਾਦ ਹੀ ਕਰਦਾ ਆ। ਤੁਸੀਂ ਬੇਫਿਕਰ ਹੋ ਕੇ ਜਾਓ ਤੇ ਆਰਾਮ ਕਰੋ, ਤੁਹਾਡਾ ਨੱਕ ਨਹੀਂ ਕੱਟਿਆ ਜਾਊਗਾ। ਉਹ ਮੈਨੂੰ ਵੀ ਬੜਾ ਪਿਆਰਾ ਆ, ਉਹਨੂੰ ਮੈਂ ਕਦੀ ਵੀ ਕੱਟਣ ਨਹੀਂ ਦਊਂਗੀ। ਤੇ ਫਿਰ ਘਰ ਦੀ ਧੀ ਜਵਾਈ ਤੇ ਉਹਦੇ ਸੱਸ ਸਹੁਰੇ ਦਾ ਮਸਲਾ ਆ, ਤਾਂ ਤੁਸੀਂ ਮੇਰੇ ਤੇ ਇੰਨਾ ਤਾਂ ਭਰੋਸਾ ਕਰ ਹੀ ਸਕਦੇ ਹੋ। ਮੈਂ ਕਦੀ ਤੁਹਾਡੀ ਬੇਇੱਜ਼ਤੀ ਨਹੀਂ ਹੋਣ ਦਵਾਂਗੀ। ਚੰਗਾ ਠੀਕ ਆ, ਪਰ ਦੋ ਤਰ੍ਹਾਂ ਦੇ ਪਕੌੜੇ ਬਣਾ ਲਵੀਂ। ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ, ਹੁਣ ਇੰਨਾ ਸਮਾਂ ਤਾਂ ਸੀ ਨਹੀਂ, ਇਸ ਲਈ ਮੈਂ ਕੁਝ ਸਮਾਨ ਬਾਹਰੋਂ ਮੰਗਵਾ ਲਿਆ ਆ, ਉਹ ਵੀ ਛੇ ਵਜੇ ਤੱਕ ਆ ਜਾਊਗਾ। ਉਹ ਤਾਂ ਆਉਂਦੇ ਹੋਣਗੇ ਤਾਂ ਤੂੰ ਕੀ ਕਰੇਂਗੀ? ਤੁਹਾਨੂੰ ਮੈਂ ਕਹਿ ਚੁੱਕੀ ਹਾਂ ਕਿ ਮੇਰੇ ਤੇ ਭਰੋਸਾ ਰੱਖੋ। ਵੈਸੇ ਵੀ ਉਹ ਛੇਤੀ ਆਉਣ ਵਾਲੇ ਨਹੀਂ, ਉਹਨਾਂ ਵਿਆਹ ਤੇ ਜਾਣਾ ਆ ਤਾਂ ਉਹ ਹੋਟਲ ਵਿੱਚੋਂ ਹੋ ਕੇ ਹੀ ਆਉਣਗੇ। ਤੂੰ ਤਾਂ ਸਭ ਜਾਣਦੀ ਆ ਨਾ ਕਿ ਉਹ ਕਦੋਂ ਆਉਣਗੇ, ਕਿਵੇਂ ਆਉਣਗੇ। ਠੀਕ ਆ, ਮੇਰੇ ਤੇ ਭਰੋਸਾ ਨਹੀਂ ਤਾਂ ਤੁਸੀਂ ਦੀਦੀ ਨੂੰ ਫੋਨ ਕਰਕੇ ਪੁੱਛ ਲਓ ਕਿ ਉਹ ਕਦੋਂ ਤੱਕ ਪਹੁੰਚਣਗੇ। ਮੈਂ ਪੂਰੀ ਤਿਆਰੀ ਕਰ ਲਈ ਆ, ਹੁਣ ਜਦੋਂ ਚਾਹੇ ਉਹ ਆ ਜਾਣ ਤੇ ਮੈਂ ਰਾਤ ਦੇ ਖਾਣੇ ਦੀ ਵੀ ਤਿਆਰੀ ਕਰ ਲੈਂਦੀ ਆ। ਫਿਰ ਉਹਨਾਂ ਦੇ ਆਉਣ ਦੇ ਬਾਅਦ ਸਮਾਂ ਨਹੀਂ ਮਿਲੂਗਾ ਤੇ ਵੈਸੇ ਵੀ ਮੈਂ ਬਹੁਤ ਥੱਕ ਗਈ ਆ ਤੇ ਇਸ ਲਈ ਮੈਂ ਬਾਅਦ ਵਿੱਚ ਖਾਣਾ ਨਹੀਂ ਬਣਾ ਸਕੂੰਗੀ, ਤਾਂ ਫਿਰ ਖਾਣਾ ਤੁਹਾਨੂੰ ਹੀ ਬਣਾਉਣਾ ਪਊਗਾ। ਇੰਤਜ਼ਾਰ ਕਰਦੇ ਕਰਦੇ ਅੱਠ ਵੱਜ ਗਏ। ਦਰਵਾਜ਼ੇ ਦੀ ਬੈਲ ਵੱਜੀ ਤਾਂ ਰਮਨ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਵੇਖਿਆ ਕਿ ਉਹਦੀ ਨਨਾਣ, ਉਹਦਾ ਪਤੀ ਤੇ ਸੱਸ ਸਹੁਰਾ ਸੀ।
ਰਮਨ ਸਾਰਿਆਂ ਨੂੰ ਮਿਲੀ ਤੇ ਉਹਨਾਂ ਨੂੰ ਬਹਿਣ ਲਈ ਕਹਿ ਦਿੱਤਾ। ਉਹ ਸਾਰਿਆਂ ਲਈ ਠੰਡਾ ਲੈ ਕੇ ਆ ਗਈ। ਰਮਨ ਜਿਵੇਂ ਹੀ ਠੰਡਾ ਦੇ ਕੇ ਰਸੋਈ ਵਿੱਚ ਗਈ ਤਾਂ ਉਹਦੀ ਨਨਾਣ ਉਹਦੇ ਪਿੱਛੇ-ਪਿੱਛੇ ਰਸੋਈ 'ਚ ਚਲੀ ਗਈ ਤੇ ਕਹਿਣ ਲੱਗੀ, ਭਾਬੀ ਕੀ ਬਣਾਇਆ ਆ? ਜਿਵੇਂ ਹੀ ਉਹਨੇ ਪਲੇਟ ਵਿੱਚ ਪਏ ਹੋਏ ਠੰਡੇ ਪਕੌੜੇ ਵੇਖੇ, ਉਹਨੇ ਗੁੱਸੇ ਵਿੱਚ ਰਮਨ ਨੂੰ ਵੇਖਿਆ ਤੇ ਕਿਹਾ, ਇਹ ਕੀ ਭਾਬੀ, ਠੰਡੇ ਪਕੌੜੇ? ਤੁਸੀਂ ਚਲੋ ਦੀਦੀ, ਮੈਂ ਕੜਾਹੀ ਰੱਖ ਦਿੱਤੀ ਆ, ਹੁਣ ਇਹ ਸਭ ਕੁਝ ਗਰਮ-ਗਰਮ ਲੈ ਕੇ ਆਉਣੀ ਆ। ਕੀ ਤੂੰ ਸਾਨੂੰ ਬਸ ਪਕੌੜੇ ਹੀ ਖਵਾਏਂਗੀ? ਮੇਰੇ ਸਹੁਰਿਆਂ ਦੇ ਸਾਹਮਣੇ ਮੇਰੀ ਇੱਜ਼ਤ ਦਾ ਤੈਨੂੰ ਜਰਾ ਵੀ ਖਿਆਲ ਆ ਕਿ ਨਹੀਂ? ਉਹ ਰੋਜ਼-ਰੋਜ਼ ਤਾਂ ਇੱਥੇ ਆਉਂਦੇ ਨਹੀਂ ਆਪਣੀ ਸੇਵਾ ਕਰਵਾਉਣ ਲਈ। ਦੀਦੀ ਤੁਸੀਂ ਚੱਲੋ, ਜਾ ਕੇ ਆਪਣੇ ਸੱਸ ਸਹੁਰੇ ਦੇ ਕੋਲ ਬੈਠੋ, ਨਹੀਂ ਤਾਂ ਉਹ ਕੀ ਸੋਚਣਗੇ ਕਿ ਸਾਨੂੰ ਇੱਥੇ ਇਕੱਲਾ ਛੱਡ ਕੇ ਰੂਹੀ ਰਸੋਈ ਵਿੱਚ ਚਲੀ ਗਈ ਆ। ਥੋੜ੍ਹੀ ਦੇਰ ਬਾਅਦ ਰਮਨ ਗਰਮ-ਗਰਮ ਪਕੌੜੇ ਤੇ ਚਟਨੀ ਲੈ ਆਈ ਤੇ ਬਾਕੀ ਸਮਾਨ ਵੀ ਲੈ ਕੇ ਆ ਗਈ। ਤਾਂ ਰੂਹੀ ਦੀ ਸੱਸ ਨੇ ਕਿਹਾ, ਰਮਨ ਪੁੱਤ, ਇਹ ਸਭ ਕੁਝ ਕਿਉਂ ਕੀਤਾ ਤੂੰ? ਪੁੱਤ ਮੈਂ ਰੂਹੀ ਨੂੰ ਕਿਹਾ ਵੀ ਸੀ ਕਿ ਹੋਟਲ ਤੋਂ ਸਿੱਧਾ ਘਰ ਵਾਪਸ ਆ ਚੱਲਾਂਗੇ, ਜੇ ਇੱਥੇ ਆਵਾਂਗੇ ਤਾਂ ਸਿਰਫ ਮਿਲਣ ਲਈ ਆਵਾਂਗੇ। ਤੇ ਮੈਂ ਕਿਹਾ ਵੀ ਸੀ ਕਿ ਆਪਣੀ ਭਾਬੀ ਨੂੰ ਕਹਿ ਦਵੀਂ ਕਿ ਕੋਈ ਵੀ ਤਕਲੀਫ ਕਰਨ ਦੀ ਲੋੜ ਨਹੀਂ ਆ, ਕਿਉਂਕਿ ਮੈਂ ਜਾਣਦੀ ਆ ਜਦੋਂ ਵੀ ਅਸੀਂ ਆਉਂਦੇ ਆ ਤੂੰ ਇਵੇਂ ਹੀ ਸਾਡੀ ਖਾਤਰਦਾਰੀ ਕਰਦੀ ਆ। ਹੁਣ ਵਿਆਹ ਤੇ ਆਏ ਸੀ ਤਾਂ ਉੱਥੋਂ ਬਿਨਾਂ ਖਾਧੇ ਪੀਤੇ ਤਾਂ ਨਹੀਂ ਆਏ ਹੋਵਾਂਗੇ। ਭੈਣ ਜੀ ਤੁਹਾਨੂੰ ਤਾਂ ਪਤਾ ਆ ਨਾ ਕਿ ਵਿਆਹ ਤੇ ਕਿੰਨਾ ਕੁਝ ਖਾਣ ਨੂੰ ਹੁੰਦਾ ਆ, ਖਾਂਦੇ ਖਾਂਦੇ ਮਨ ਭਰ ਜਾਂਦਾ ਆ। ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਥੋੜ੍ਹੀ ਦੇਰ ਤੁਰ ਫਿਰ ਲਿਓ, ਸਾਰਾ ਕੁਝ ਹਜਮ ਹੋ ਜਾਊਗਾ। ਤੁਸੀਂ ਜ਼ਿਆਦਾ ਨਾ ਖਾਓ, ਥੋੜ੍ਹਾ ਜਿਹਾ ਹੀ ਖਾ ਲਓ। ਤੂੰ ਨਹੀਂ ਮੰਨੇਗੀ ਰਮਨ। ਰਮਨ ਨੇ ਪਲੇਟ ਵਿੱਚ ਇੱਕ ਇੱਕ ਪਕੌੜਾ ਰੱਖ ਕੇ ਦੇ ਦਿੱਤਾ। ਇੱਕ ਇੱਕ ਪਕੌੜਾ ਖਾ ਕੇ ਸਾਰਿਆਂ ਨੇ ਦੋ ਦੋ ਪਕੌੜੇ ਹੋਰ ਲੈ ਲਏ। ਰੂਹੀ ਆਪਣੇ ਸੱਸ ਸਹੁਰੇ ਤੇ ਪਤੀ ਨੂੰ ਹੋਰ ਪਕੌੜੇ ਖਾਣ ਨੂੰ ਕਹਿ ਰਹੀ ਸੀ, ਪਰ ਉਹਨਾਂ ਸਾਰਿਆਂ ਨੇ ਉਹੀ ਪਕੌੜੇ ਖਾਧੇ। ਉਹਦੇ ਬਾਅਦ ਰਮਨ ਸਾਰਿਆਂ ਲਈ ਚਾਹ ਬਣਾ ਕੇ ਲੈ ਆਈ। ਲਵੋ ਆਂਟੀ ਜੀ, ਥੋੜ੍ਹੀ ਜਿਹੀ ਚਾਹ ਪੀ ਲਓ ਤਾਂ ਕਿ ਖਾਧਾ ਪੀਤਾ ਹਜਮ ਹੋ ਜਾਵੇ। ਤਾਂ ਚਾਹ ਵੇਖ ਕੇ ਰਮਨ ਦੀ ਸੱਸ ਕਹਿਣ ਲੱਗੀ, ਇਹ ਕੀ ਆ ਬਹੂ, ਇਹ ਕੀ ਤੂੰ ਕਾੜਾ ਜਿਹਾ ਬਣਾ ਕੇ ਲੈ ਆਈ ਆ? ਜਰਾ ਸਵਾਦ ਦੀ ਚਾਹ ਬਣਾ ਕੇ ਲੈ ਆਉਂਦੀ। ਰੂਹੀ ਵੀ ਰਮਨ ਨੂੰ ਘੂਰ-ਘੂਰ ਕੇ ਵੇਖਣ ਲੱਗੀ। ਉਹ ਕਦੀ ਰਮਨ ਨੂੰ ਵੇਖਦੀ, ਕਦੀ ਆਪਣੀ ਮਾਂ ਨੂੰ, ਜਿਵੇਂ ਅੱਖਾਂ ਹੀ ਅੱਖਾਂ ਨਾਲ ਕੁਝ ਕਹਿ ਰਹੀ ਸੀ ਕਿ ਇਹ ਸਭ ਕੀ ਆ। ਤੇ ਰੂਹੀ ਦੀ ਸੱਸ ਨੇ ਰੂਹੀ ਨੂੰ ਆਪਣੀ ਮਾਂ ਤੇ ਭਾਬੀ ਨੂੰ ਘੂਰਦੇ ਹੋਏ ਵੇਖ ਲਿਆ ਸੀ ਤੇ ਉਹ ਕਹਿਣ ਲੱਗੀ, ਵਾਹ ਰਮਨ ਪੁੱਤ, ਤੂੰ ਕਿਵੇਂ ਬੁੱਝ ਲਿਆ ਕਿ ਸਾਨੂੰ ਚਾਹ ਦੀ ਲੋੜ ਸੀ? ਭੈਣ ਜੀ ਅੱਜ ਤਾਂ ਮਜ਼ਾ ਆ ਗਿਆ ਨਾਸ਼ਤਾ ਕਰਕੇ, ਪਰ ਭੈਣ ਜੀ ਤੁਸੀਂ ਕੁਝ ਖਾਧਾ ਹੀ ਨਹੀਂ ਆ। ਭੈਣ ਜੀ ਤੁਹਾਡੀ ਬਹੂ ਦੇ ਹੱਥਾਂ 'ਚ ਤਾਂ ਜਾਦੂ ਆ, ਥੋੜ੍ਹਾ ਜਿਹਾ ਜਾਦੂ ਰੂਹੀ ਦੇ ਹੱਥਾਂ 'ਚ ਵੀ ਪਾ ਦਿੱਤਾ ਹੁੰਦਾ। ਵੈਸੇ ਤਾਂ ਰੂਹੀ ਬਹੁਤ ਵਧੀਆ ਖਾਣਾ ਬਣਾਉਂਦੀ ਆ, ਪਰ ਜੋ ਸਵਾਦ ਰਮਨ ਦੇ ਹੱਥਾਂ ਵਿੱਚ ਆ ਉਹਦਾ ਜਵਾਬ ਨਹੀਂ। ਰਮਨ ਬਹੂ ਮਾਫ ਕਰੀਂ ਪੁੱਤ, ਅੱਜ ਤਾਂ ਅਸੀਂ ਵਿਆਹ ਤੇ ਖਾਣਾ ਖਾਵਾਂਗੇ, ਪਰ ਵਾਅਦਾ ਰਿਹਾ ਕਿ ਇੱਕ ਦਿਨ ਅਸੀਂ ਖੁਦ ਤੇਰੇ ਹੱਥਾਂ ਦਾ ਖਾਣਾ ਖਾਣ ਜ਼ਰੂਰ ਆਵਾਂਗੇ। ਜੋ ਵੀ ਹੋਵੇ, ਅੱਜ ਤਾਂ ਚਾਹ ਨਾਸ਼ਤੇ ਦਾ ਮਜ਼ਾ ਆ ਗਿਆ। ਤੇ ਰੂਹੀ ਬਹੂ, ਇਹ ਪਨੀਰ ਵਾਲੇ ਪਕੌੜੇ ਤੂੰ ਆਪਣੀ ਭਾਬੀ ਕੋਲੋਂ ਜ਼ਰੂਰ ਸਿੱਖ ਲਵੀਂ। ਜਦੋਂ ਘਰੇ ਪਨੀਰ ਦੇ ਪਕੌੜੇ ਖਾਣ ਨੂੰ ਜੀ ਕਰੇ ਤਾਂ ਤੂੰ ਬਣਾ ਤਾਂ ਸਕੇਂਗੀ। ਚੰਗਾ ਤਾਂ ਭੈਣ ਜੀ, ਹੁਣ ਅਸੀਂ ਚੱਲਦੇ ਆਂ। ਸਾਰੇ ਜਾ ਕੇ ਬਾਹਰ ਗੱਡੀ ਵਿੱਚ ਬਹਿ ਗਏ, ਪਰ ਰੂਹੀ ਪਿੱਛੇ ਪਿੱਛੇ ਰਹੀ ਤੇ ਜਾਣ ਤੋਂ ਪਹਿਲਾਂ ਆਪਣੀ ਭਾਬੀ ਨੂੰ ਕਹਿਣ ਲੱਗੀ, ਕਰਵਾ ਦਿੱਤੀ ਨਾ ਮੇਰੀ ਬੇਇੱਜ਼ਤੀ? ਮੈਂ ਕਿਹਾ ਸੀ ਕਿ ਮੇਰੀ ਬੇਇੱਜ਼ਤੀ ਨਾ ਕਰਵਾਈਂ। ਇੰਨੇ ਵਧੀਆ ਪਕੌੜੇ, ਸਵਾਦ ਪਕੌੜੇ ਬਣਾ ਕੇ ਖਵਾਉਣ ਦੀ ਕੀ ਲੋੜ ਸੀ? ਇੱਕ ਤਾਂ ਇੰਨੇ ਸਵਾਦ, ਉੱਤੋਂ ਇੰਨੀ ਵਧੀਆ ਸਜਾਵਟ ਕਰਨ ਦੀ ਕੀ ਲੋੜ ਸੀ? ਜ਼ਿਆਦਾ ਹੀ ਤਾਰੀਫ ਚਾਹੀਦੀ ਸੀ ਕੀ ਤੈਨੂੰ? ਆਪਣੀ ਤਾਰੀਫ ਕਰਵਾਉਣੀ ਆ ਤਾਂ ਜੀ ਸਦਕੇ ਕਰਵਾ, ਪਰ ਮੇਰੀ ਬੇਇੱਜ਼ਤੀ ਤਾਂ ਨਾ ਕਰਵਾ। ਤੁਸੀਂ ਤਾਂ ਕੁਝ ਜ਼ਿਆਦਾ ਹੀ ਜੀ ਜਾਨ ਲਾ ਦਿੱਤੀ। ਵੇਖ ਲਵੀਂ ਹੁਣ ਮੈਨੂੰ ਕਿੰਨਾ ਕੁਝ ਸੁਣਨਾ ਪਊਗਾ। ਇੰਨਾ ਕਹਿ ਕੇ ਉਹ ਵੀ ਚਲੀ ਗਈ ਤੇ ਰੂਹੀ ਦੇ ਜਾਣ ਤੋਂ ਬਾਅਦ ਰਮਨ ਦੀ ਸੱਸ ਰਮਨ ਤੇ ਭੜਕ ਗਈ। ਪੈ ਗਈ ਤੇਰੇ ਕਲੇਜੇ 'ਚ ਠੰਡ ਮੇਰੀ ਧੀ ਨੂੰ ਗੱਲਾਂ ਸੁਣਵਾ ਕੇ? ਉਹਦੀ ਸੱਸ ਤਾਂ ਮੇਰੇ ਸਾਹਮਣੇ ਇੰਨਾ ਕੁਝ ਬੋਲ ਗਈ, ਪਤਾ ਨਹੀਂ ਘਰ ਜਾ ਕੇ ਉਹਨੂੰ ਕੀ ਕੀ ਕਹੂਗੀ। ਤੈਨੂੰ ਕਿਹਾ ਸੀ ਕਿ ਮੇਰਾ ਨੱਕ ਨਾ ਕਟਵਾ ਦੇਵੀਂ, ਪਰ ਤੂੰ ਬਾਜ ਨਹੀਂ ਆਈ। ਮੰਮੀ ਜੀ, ਮੈਂ ਕੀ ਕਰ ਦਿੱਤਾ ਹੁਣ? ਤੁਸੀਂ ਹੀ ਕਿਹਾ ਸੀ ਕਿ ਮੇਰਾ ਨੱਕ ਨਾ ਕਟਵਾਈ, ਮੈਂ ਤਾਂ ਤੁਹਾਡਾ ਨੱਕ ਹੀ ਬਚਾਇਆ ਆ, ਤਾਂ ਤੁਹਾਡੀ ਧੀ ਦੀ ਬੇਇੱਜ਼ਤੀ ਹੋ ਗਈ। ਹੁਣ ਪਹਿਲਾਂ ਦੱਸਣਾ ਚਾਹੀਦਾ ਸੀ ਨਾ ਕਿ ਪਕੌੜੇ ਚੰਗੇ ਬਣਾਉਣੇ ਸੀ ਜਾਂ ਨਹੀਂ। ਜਦੋਂ ਤੁਹਾਨੂੰ ਪਕੌੜੇ ਠੰਡੇ ਲੱਗੇ ਤਾਂ ਤੁਹਾਡੇ ਨੱਕ ਤੇ ਬਣ ਗਈ, ਤੇ ਜੇ ਉਹਨਾਂ ਨੂੰ ਨਾਸ਼ਤਾ ਪਸੰਦ ਆ ਗਿਆ ਤਾਂ ਤੁਹਾਡੀ ਧੀ ਦਾ ਨੱਕ ਕੱਟ ਗਿਆ, ਜਦ ਕਿ ਉਹਨਾਂ ਨੂੰ ਤਾਂ ਨਾਸ਼ਤੇ ਦੀ ਲੋੜ ਵੀ ਨਹੀਂ ਸੀ, ਉਹ ਤਾਂ ਵਿਆਹ ਵੇਖਣ ਆਏ ਸੀ। ਤੇ ਜੇ ਹੋਟਲ ਸਾਡੇ ਘਰ ਦੇ ਕੋਲ ਹੀ ਆ ਤਾਂ ਜ਼ਰੂਰੀ ਨਹੀਂ ਕਿ ਉੱਥੇ ਜਿਹੜਾ ਵੀ ਕੋਈ ਵਿਆਹ ਤੇ ਆਵੇ ਤਾਂ ਉਹਨੂੰ ਘਰ ਬੁਲਾ ਕੇ ਨਾਸ਼ਤਾ ਕਰਵਾਇਆ ਜਾਵੇ। ਕਿਉਂ ਨਹੀਂ? ਜੇ ਮੇਰੇ ਰਿਸ਼ਤੇਦਾਰ ਇੱਥੇ ਆਉਂਦੇ ਆ ਤਾਂ ਤੈਨੂੰ ਕੀ ਤਕਲੀਫ ਹੁੰਦੀ ਆ? ਉਦੋਂ ਹੀ ਰਮਨ ਦਾ ਸਹੁਰਾ ਬੋਲਿਆ। ਉਹ ਵੀ ਨਾਸ਼ਤਾ ਕਰਨ ਲਈ ਰੂਹੀ ਦੇ ਸੱਸ ਸਹੁਰੇ ਦੇ ਕੋਲ ਹੀ ਬੈਠੇ ਹੋਏ ਸੀ। ਉਹ ਆਪਣੀ ਘਰਵਾਲੀ ਨੂੰ ਕਹਿਣ ਲੱਗੇ, ਤੂੰ ਇਹ ਕੀ ਕਹਿ ਰਹੀ ਆ? ਮੈਂ ਦੁਪਹਿਰਾਂ ਦਾ ਵੇਖ ਰਿਹਾ ਆ ਕਿ ਬਹੂ ਕਿੰਨੀ ਮਿਹਨਤ ਕਰ ਰਹੀ ਸੀ ਤੇ ਤੂੰ ਵੀ ਉਹਦਾ ਦਿਮਾਗ ਖਾ ਰਹੀ ਸੀ ਕਿ ਨਾਸ਼ਤਾ ਚੰਗਾ ਹੋਣਾ ਚਾਹੀਦਾ ਆ। ਹੁਣ ਜੇ ਨਾ ਚੰਗਾ ਬਣਦਾ ਤਾਂ ਫਿਰ ਵੀ ਤੈਨੂੰ ਤਕਲੀਫ ਹੀ ਹੋਣੀ ਸੀ। ਤੇ ਹਾਂ, ਪਿਛਲੀ ਵਾਰ ਦਾ ਵੀ ਮੈਨੂੰ ਯਾਦ ਆ ਕਿ ਜਦੋਂ ਤੇਰੀ ਭੈਣ ਤੇ ਉਹਦਾ ਪਰਿਵਾਰ ਇਸੇ ਹੋਟਲ 'ਚ ਵਿਆਹ ਵੇਖਣ ਆਏ ਸੀ ਤਾਂ ਵੀ ਤੂੰ ਉਹਨਾਂ ਨੂੰ ਇੱਥੇ ਬੁਲਾ ਲਿਆ ਸੀ। ਦੁਪਹਿਰਾਂ ਦਾ ਖਾਣਾ ਉਹ ਹੋਟਲ ਤੋਂ ਖਾ ਕੇ ਆਏ ਸੀ, ਪਰ ਰਾਤ ਦਾ ਖਾਣਾ ਤੂੰ ਆਪਣੀ ਬਹੂ ਨੂੰ ਕਹਿ ਕੇ ਤਿਆਰ ਕਰਵਾਇਆ ਸੀ ਤੇ ਉਹ ਬਿਨਾਂ ਖਾਣਾ ਖਾਧੇ ਹੀ ਜਾਣ ਲੱਗੇ ਸੀ।
ਤਾਂ ਰਾਤ ਦਾ ਪੂਰਾ ਖਾਣਾ ਤੂੰ ਆਪਣੀ ਭੈਣ ਨੂੰ ਬਣਿਆ ਬਣਾਇਆ ਪੈਕ ਕਰ ਦਿੱਤਾ ਤੇ ਖੁਦ ਖਾਣ ਲਈ ਰਾਤ ਨੂੰ ਬਹੂ ਨੂੰ ਦੁਬਾਰਾ ਖਾਣਾ ਬਣਾਉਣਾ ਪਿਆ। ਤੂੰ ਕੁਝ ਤਾਂ ਸ਼ਰਮ ਕਰ। ਇੱਕ ਤਾਂ ਸਾਡੇ ਘਰ ਤੋਂ ਦੋ ਕਿਲੋਮੀਟਰ ਦੂਰ ਹੋਟਲ ਹੀ ਹੋਟਲ ਆ, ਕੋਈ ਨਾ ਕੋਈ ਕਿਸੇ ਨਾ ਕਿਸੇ ਹੋਟਲ ਵਿੱਚ ਵਿਆਹ ਵੇਖਣ ਆਉਂਦਾ ਹੀ ਰਹਿੰਦਾ ਆ ਤੇ ਤੂੰ ਉਹਨਾਂ ਨੂੰ ਆਪਣੇ ਘਰ ਬੁਲਾ ਹੀ ਲੈਂਦੀ ਆ। ਤੇ ਜੇ ਕੋਈ ਵਿਆਹ ਵੇਖਣ ਆਵੇ ਤਾਂ ਉਹਨੂੰ ਆਉਣ ਦੇ, ਤੇ ਜੇ ਉਹ ਉੱਥੋਂ ਹੀ ਵਾਪਸ ਜਾਣਾ ਚਾਹਵੇ ਤਾਂ ਉਹਨੂੰ ਜਾਣ ਦੇ। ਤੇ ਅੱਜ ਦੇ ਬਾਅਦ ਇਸ ਤਰ੍ਹਾਂ ਦੇ ਮੌਕੇ ਲਈ ਮੇਰੀ ਬਹੂ ਕਿਸੇ ਲਈ ਕੋਈ ਨਾਸ਼ਤਾ ਨਹੀਂ ਬਣਾਊਗੀ ਜਦ ਤੱਕ ਕੋਈ ਸਪੈਸ਼ਲ ਸਾਡੇ ਘਰ ਨਾ ਆਵੇ। ਹੁਣ ਚਾਹੇ ਇਹ ਗੱਲ ਤੈਨੂੰ ਚੰਗੀ ਲੱਗੇ ਜਾਂ ਬੁਰੀ, ਹੁਣ ਤੇਰੀ ਕੋਈ ਭੈਣ ਹੋਵੇ ਜਾਂ ਸਾਡੀ ਧੀ, ਜੋ ਸਪੈਸ਼ਲ ਸਾਡੇ ਘਰ ਆਊਗਾ ਉਹਨੂੰ ਜੀ ਆਇਆਂ ਨੂੰ। ਐਵੇਂ ਕੋਈ ਵਿਆਹ ਵੇਖਣ ਆਵੇਗਾ ਤਾਂ ਉਹਨੂੰ ਘਰ ਬੁਲਾ ਕੇ ਖਾਣਾ ਨਹੀਂ ਖਵਾ ਸਕਦੀ। ਤੇ ਖਬਰਦਾਰ ਬਹੂ, ਜੇ ਤੂੰ ਆਪਣੀ ਸੱਸ ਦੀ ਹਾਂ ਵਿੱਚ ਹਾਂ ਮਿਲਾਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਤੇ ਜੇ ਬਹੂ ਮਾੜਾ ਖਾਣਾ ਬਣਾਉਂਦੀ ਆ ਤਾਂ ਤੇਰਾ ਨੱਕ ਕੱਟ ਜਾਂਦਾ ਆ, ਤੇ ਜੇ ਵਧੀਆ ਖਾਣਾ ਬਣਾਉਂਦੀ ਆ ਤਾਂ ਤੇਰੀ ਕੁੜੀ ਦਾ ਨੱਕ ਕੱਟ ਗਿਆ। ਆਪਣੀ ਕੁੜੀ ਨੂੰ ਤਾਂ ਕੁਝ ਸਿਖਾਇਆ ਨਹੀਂ ਤੂੰ, ਹੁਣ ਬਹੂ ਕਰੇ ਤਾਂ ਕੀ ਕਰੇ? ਤੇ ਅੱਗੇ ਤੋਂ ਜੇ ਕਿਸੇ ਲਈ ਸਪੈਸ਼ਲ ਨਾਸ਼ਤਾ ਜਾਂ ਖਾਣਾ ਬਣਵਾਉਣਾ ਹੋਵੇ ਤਾਂ ਤੂੰ ਖੁਦ ਬਣਾਏਂਗੀ, ਤਾਂ ਕਿ ਤੈਨੂੰ ਜਾਂ ਤੇਰੀ ਕੁੜੀ ਨੂੰ ਕੋਈ ਸ਼ਿਕਾਇਤ ਨਾ ਹੋਵੇ। ਇੰਨਾ ਕਹਿ ਕੇ ਰਮਨ ਦਾ ਸਹੁਰਾ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਰਮਨ ਰਸੋਈ ਵਿੱਚ ਆ ਗਈ ਤੇ ਬਚੇ ਹੋਏ ਨਾਸ਼ਤੇ ਨੂੰ ਵੇਖਣ ਲੱਗੀ ਕਿ ਹੁਣ ਇਹਦਾ ਕੀ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।